ਇਹ ਚੱਚੜ ਜਦੋਂ ਤੱਕ ਸਾਡਾ ਖੂਨ ਚੂਸ ਕੇ ਹਟਣੇ ਨੇ, 1 ਲੱਖ ਹੋਰ ਲਾ ਲਓ, ਇਹਨਾਂ ਦੀ ਐਵਰੇਜ 3 ਸਾਲਾਂ ਦੀ 50,000 ਕਰੋੜ ਤੇ 2.5, 5 ਲੱਖ ਕਰੋੜ ਤੇ ਤੁਹਾਨੂੰ ਛੱਡ ਕੇ ਜਾਣਾ, ਆਪਣੇ ਪੱਲੇ ਕੀ ਰਹਿ ਜਾਣਾ? ਤੈਨੂੰ ਭਗਵੰਤ ਮੈਂ ਕਹਿਣਾ, ਫਾਈਲ ਲਿਆ, ਰੱਖ ਟੇਬਲ ਤੇ, ਵੇਖੀਏ ਤੇਰੇ ਪੱਲੇ ਕੀ ਹੈ। ਤੇ ਜਿਹੜੀ ਤੇਰੀ ਅਸੀਂ ਤਿਆਰ ਕੀਤੀ, ਉਹਦਾ ਵੀ ਪ੍ਰਬੰਧ ਕਰਕੇ ਜਾਈਂ। ਜਿੱਦਣ ਸਾਡੀ ਵਾਰੀ ਆ ਗਈ, ਭਗਵੰਤ ਮਾਨ, ਤੂੰ ਕਦੀ ਅਸੈਸਮੈਂਟ ਲਾਈ ਹੈ? ਤੇਰਾ ਬਣਨਾ ਕੀ ਹੈ? ਆ ਜਿੰਨੇ ਜਮੂਰੇ ਤੇਰੇ ਨਾਲ ਨੇ, 94, 95, ਇਹਨਾਂ ਦਾ ਬਣੇਗਾ ਕੀ? ਬਟ ਉਦੋਂ ਲੋਕਾਂ ਨੂੰ ਬੜਾ ਚਾਅ ਸੀ, ਕੈਪਟਨ ਲੈ ਕੇ ਆਣਾ, ਕੈਪਟਨ ਲੈ ਕੇ ਆਣਾ। ਮੈਂ ਕਿਹਾ, ਲੈ ਆਓ ਤੁਸੀਂ ਕੈਪਟਨ। ਹੁਣ ਆ ਵੇਖਿਆ ਜੇ ਬਣਿਆ ਤੁਹਾਡੇ ਨਾਲ ਕੀ ਹੈ। ਕੋਈ ਬੰਦੇ ਦਾ ਪੁੱਤਰ ਲਿਆਓ, ਬੰਦਾ ਉਹ ਲਿਆਓ ਜਿਹੜਾ ਕਾਂਗਰਸ ਦੀ ਆਈਡੀਓਲੋਜੀ ਨੂੰ ਵੈਡਡ ਹੋਏ, ਉਹ ਨਾ ਲਿਆਓ ਜਿਹੜਾ ਰੋਜ਼ ਹੀ ਖੱਬੀਆਂ ਸੱਜੀਆਂ ਮਾਰਦਾ ਹੋਏ। ਤੋਂ ਡਰਬੀ ਦੀਆਂ ਰੇਸਾਂ ਜਿੱਤਣੀਆਂ ਹੁੰਦੀਆਂ ਛੋਟੇ ਵੀਰੋ, ਉਦੋਂ ਥੋਰੋਬ੍ਰੈਡ ਘੋੜੇ ਕੱਢੇ ਜਾਂਦੇ ਜੰਗ ਦੇ ਵਿੱਚ। ਦੇਸੀ ਟੱਟੂਆਂ ਦੇ ਸਿਰ ਤੇ ਲੜਾਈਆਂ ਨਹੀਂ ਕਿਤੇ ਵੀ ਲੜੀਆਂ ਜਾ ਸਕਦੀਆਂ। ਜੇ ਫਤਿਹ ਕਰਨਾ ਪੰਜਾਬ ਨੂੰ, ਬੜੇ ਥੋਰੋਬ੍ਰੈਡ ਘੋੜੇ ਤੁਹਾਡੇ ਕੋਲ ਆਏ ਨੇ, ਵੱਡੀ ਜੰਗ ਹੈ, ਇਹਨਾਂ ਨੂੰ ਪੈਰਾਂ ਥੱਲੇ ਮਧੇਲ ਦਾਂਗੇ ਇਹਨਾਂ ਨੂੰ। ਜਦੋਂ ਤੁਹਾਡੀ ਵੋਟਾਂ ਦੀ ਗਿਣਤੀ ਹੋਈ, ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਇਹਨਾਂ ਨੂੰ ਅਸੀਂ ਦਿੱਲੀ ਦੇ ਤੇ ਅੰਮ੍ਰਿਤਸਰ ਦੇ ਏਅਰਪੋਰਟਾਂ ਤੋਂ ਜਹਾਜ਼ਾਂ ਤੋਂ ਲਾਹ ਕੇ ਲੈ ਆਣਾ, ਸਾਡਾ ਵਾਅਦਾ ਤੁਹਾਡਾ। 20,000 ਕਰੋੜ ਦਾ ਅੱਜ ਪੰਜਾਬ ਕਰਜ਼ਾਈ ਹੈ, 4,20,000 ਕਰੋੜ ਦਾ। ਪ੍ਰੈਸ ਬੈਠੀ ਇੱਥੇ, ਸੁਣੋ। ਤੇ ਜਦੋਂ ਤੱਕ ਇਹ ਗਲੋਂ ਲਹਿਣੇ ਨੇ ਆਪਣੇ, ਇਹ ਚੱਚੜ ਜਦੋਂ ਤੱਕ ਸਾਡਾ ਖੂਨ ਚੂਸ ਕੇ ਹਟਣੇ ਨੇ, 1 ਲੱਖ ਹੋਰ ਲਾ ਲਓ, ਇਹਨਾਂ ਦੀ ਐਵਰੇਜ 3 ਸਾਲਾਂ ਦੀ 50,000 ਕਰੋੜ ਤੇ 2.5, 5 ਲੱਖ ਕਰੋੜ ਤੇ ਤੁਹਾਨੂੰ ਛੱਡ ਕੇ ਜਾਣਾ, ਆਪਣੇ ਪੱਲੇ ਕੀ ਰਹਿ ਜਾਣਾ? ਤੁਸੀਂ ਮੈਨੂੰ ਦੱਸੋ, ਪੱਲੇ ਆਪਣੇ ਕੀ ਰਹਿ ਜਾਣਾ? ਆਹ ਤੇ ਚੋਰ ਜਿਹੜੇ ਨੇ ਤੁਹਾਡੀਆਂ ਜ਼ਮੀਨਾਂ, ਮੈਂ ਕਿਸਾਨਾਂ ਨੂੰ, ਪੰਜਾਬ ਦੇ ਪੰਜਾਬੀਆਂ ਨੂੰ ਮੁਬਾਰਕ ਦੇਣਾ, ਲੈਂਡ ਪੂਲਿੰਗ ਨਾ ਰੁਕਦੀ ਤੇ ਸਾਨੂੰ ਲੁੱਟ ਕੇ ਲੈ ਗਏ ਸੀ। ਇਹ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਸਾਨੂੰ ਗੁਲਾਮ ਕਰਕੇ ਚੱਲੇ ਸੀ। ਮੇਰੇ ਵੀਰੋ, ਇੱਕ ਚੰਗੀ ਤਰ੍ਹਾਂ ਸੁਣ ਲਓ, ਇਹਨਾਂ ਨਾਲ ਤੇ ਜੋ ਹੋਣੀ ਉਹ ਤੇ ਰੰਧਾਵਾ ਸਾਹਿਬ ਵੀ ਦੱਸ ਗਏ ਨੇ। ਤੇ ਗੱਲ ਮੇਰੀ ਸੁਣ ਲਓ, ਇਹਨਾਂ ਨੂੰ ਤੇ ਅਸੀਂ ਗਿਣਤੀ ਤੋਂ ਹੀ ਫੜ ਲੈਣਾ। ਜਦੋਂ ਤੁਹਾਡੀ ਵੋਟਾਂ ਦੀ ਗਿਣਤੀ ਹੋਈ, ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਇਹਨਾਂ ਨੂੰ ਅਸੀਂ ਦਿੱਲੀ ਦੇ ਤੇ ਅੰਮ੍ਰਿਤਸਰ ਦੇ ਏਅਰਪੋਰਟਾਂ ਤੋਂ ਜਹਾਜ਼ਾਂ ਤੋਂ ਲਾਹ ਕੇ ਲੈ ਆਣਾ, ਸਾਡਾ ਵਾਅਦਾ ਤੁਹਾਡਾ। ਇਹ ਚੋਰ ਭੱਜਣ ਨਹੀਂ ਦੇਣੇ, ਇਹ ਜਿਹਦੀ ਮਰਜ਼ੀ ਫਾਈਲ ਕੱਢ ਲੈਣ। ਉਹ ਤੈਨੂੰ ਭਗਵੰਤ ਮੈਂ ਕਹਿਣਾ, ਫਾਈਲ ਲਿਆ, ਰੱਖ ਟੇਬਲ ਤੇ, ਵੇਖੀਏ ਤੇਰੇ ਪੱਲੇ ਕੀ ਹੈ। ਤੇ ਜਿਹੜੀ ਤੇਰੀ ਅਸੀਂ ਤਿਆਰ ਕੀਤੀ, ਉਹਦਾ ਵੀ ਪ੍ਰਬੰਧ ਕਰਕੇ ਜਾਈਂ। ਜਿੱਦਣ ਸਾਡੀ ਵਾਰੀ ਆ ਗਈ, ਭਗਵੰਤ ਮਾਨ, ਤੂੰ ਕਦੀ ਅਸੈਸਮੈਂਟ ਲਾਈ ਹੈ? ਤੇਰਾ ਬਣਨਾ ਕੀ ਹੈ? ਆ ਜਿੰਨੇ ਜਮੂਰੇ ਤੇਰੇ ਨਾਲ ਨੇ, 94, 95, ਇਹਨਾਂ ਦਾ ਬਣੇਗਾ ਕੀ?
ਤੋ ਇਸ ਗੱਲ ਕਾਰਨ ਮੇਰੀ ਗੁਜ਼ਾਰਿਸ਼ ਸੁਣ ਲਓ, ਪੰਜਾਬ ਦੇ ਵਿੱਚ ਕਾਂਗਰਸ ਤੋਂ ਇਲਾਵਾ ਕੋਈ ਬਦਲ ਨਹੀਂ। ਜੇ ਪੰਜਾਬ ਦੇ ਵਿੱਚ ਪਹਿਲੇ ਸ਼ਾਂਤੀ ਬਹਾਲ ਕੀਤੀ, ਕਾਂਗਰਸ ਨੇ ਕੀਤੀ। ਜੇ ਭੰਗੜੇ ਪਏ, ਗਿੱਧੇ ਪਏ, ਕਾਂਗਰਸ ਦੇ ਟਾਈਮ ਤੇ ਪਏ ਸੀ। ਜੇ ਪੰਜਾਬ ਦੇ ਵਿੱਚ ਸਰਕਾਰ ਚਲਾ ਸਕਦੇ ਹੋ, ਤੁਹਾਡੇ ਸਾਹਮਣੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ 56 ਤੋਂ 64 ਤੱਕ ਪੰਜਾਬ ਨੂੰ ਇੱਕ ਨੰਬਰ ਦਾ ਸੂਬਾ ਬਣਾਇਆ ਸੀ। ਹੁਣੇ ਡਾਕਟਰ ਮਨਮੋਹਨ ਸਿੰਘ ਤੁਹਾਡੇ ਕੋਲ ਰਹੇ ਨੇ। ਹਿੰਦੁਸਤਾਨ ਦਾ ਗਿਰਵੀ ਸੋਨਾ ਬੈਂਕ ਆਫ ਇੰਗਲੈਂਡ ਕੋਲੋਂ 3 ਮਹੀਨਿਆਂ ਛੁਡਾਇਆ ਤੇ ਅੱਜ ਹਿੰਦੁਸਤਾਨ ਪਹਿਲੀਆਂ ਪੰਜ ਇਕਨੋਮਿਕ ਪਾਵਰਸ ਦੇ ਵਿੱਚ ਇੱਕ। ਜੇ ਮਨਮੋਹਨ ਸਿੰਘ ਕਰ ਸਕਦਾ, ਜੇ ਸਰਦਾਰ ਪ੍ਰਤਾਪ ਸਿੰਘ ਕਰ ਸਕਦਾ, ਕੀ ਕਾਂਗਰਸ ਇਹ ਫੇਰ ਕਿਉਂ ਨਹੀਂ ਕਰ ਸਕਦੀ? ਕਾਂਗਰਸ ਹੀ ਆਏਗੀ, ਇਕੱਠੇ ਹੋ ਕੇ ਲੜਾਈ ਲੜਾਂਗੇ। ਜਿਹੜੀ ਗੱਲ ਮੇਰੇ ਸਾਥੀਆਂ ਨੇ ਕਹੀ ਹੈ, ਸਾਡੀ ਵਚਨਬੱਧਤਾ ਮੇਰੇ ਵੀਰੋ, ਤੁਹਾਨੂੰ ਯਾਦ ਹੋਏਗਾ, ਤੁਹਾਡਾ ਦਾਸ ਪ੍ਰਧਾਨ ਸੀ, ਜਿਸ ਤਰ੍ਹਾਂ ਰਾਜਾ ਵੜਿੰਗ ਜੀ ਮਿਹਨਤ ਕਰ ਰਹੇ ਨੇ, ਤੁਹਾਡੇ ਦਾਸ ਨੇ ਵੀ ਕੋਈ ਸ਼ਹਿਰ, ਕੋਈ ਗਲੀ ਪੰਜਾਬ ਦੀ ਨਹੀਂ ਸੀ ਛੱਡੀ। ਬਟ ਉਦੋਂ ਲੋਕਾਂ ਨੂੰ ਬੜਾ ਚਾਅ ਸੀ, ਕੈਪਟਨ ਲੈ ਕੇ ਆਣਾ, ਕੈਪਟਨ ਲੈ ਕੇ ਆਣਾ। ਮੈਂ ਕਿਹਾ, ਲੈ ਆਓ ਤੁਸੀਂ ਕੈਪਟਨ। ਹੁਣ ਆਹ ਵੇਖਿਆ ਜੇ ਬਣਿਆ ਤੁਹਾਡੇ ਨਾਲ ਕੀ ਹੈ। ਕੋਈ ਬੰਦੇ ਦਾ ਪੁੱਤਰ ਲਿਆਓ, ਬੰਦਾ ਉਹ ਲਿਆਓ ਜਿਹੜਾ ਕਾਂਗਰਸ ਦੀ ਆਈਡੀਓਲੋਜੀ ਨੂੰ ਵੈਡਡ ਹੋਏ, ਉਹ ਨਾ ਲਿਆਓ ਜਿਹੜਾ ਰੋਜ਼ ਹੀ ਖੱਬੀਆਂ ਸੱਜੀਆਂ ਮਾਰਦਾ ਹੋਏ। ਜਿਹੜਾ ਇੱਕ ਪਾਰਟੀ ਦਾ ਨਹੀਂ, ਇੱਕ ਸੋਚ ਦਾ ਹੈ ਨਹੀਂ, ਉਹ ਕਦੇ ਕਿਸੇ ਪਾਰਟੀ ਦਾ ਨਹੀਂ ਹੋ ਸਕਦਾ, ਉਹ ਪੰਜਾਬ ਦੇ ਲੋਕਾਂ ਦਾ ਨਹੀਂ ਹੋ ਸਕਦਾ। ਇਹਦੇ ਵਿੱਚ ਸੀਨੀਅਰਿਟੀ, ਇਹਦੇ ਵਿੱਚ ਲਾਇਲਟੀ, ਇਹਦੇ ਵਿੱਚ ਕੈਪੇਬਿਲਿਟੀ, ਇਹ ਨਮੂਨੇ ਹੁੰਦੇ ਨੇ। ਜਦੋਂ ਡਰਬੀ ਦੀਆਂ ਰੇਸਾਂ ਜਿੱਤਣੀਆਂ ਹੁੰਦੀਆਂ ਛੋਟੇ ਵੀਰੋ, ਉਦੋਂ ਥੋਰੋਬ੍ਰੈਡ ਘੋੜੇ ਕੱਢੇ ਜਾਂਦੇ ਜੰਗ ਦੇ ਵਿੱਚ। ਦੇਸੀ ਟੱਟੂਆਂ ਦੇ ਸਿਰ ਤੇ ਲੜਾਈਆਂ ਨਹੀਂ ਕਿਤੇ ਵੀ ਲੜੀਆਂ ਜਾ ਸਕਦੀਆਂ। ਜੇ ਫਤਿਹ ਕਰਨਾ ਪੰਜਾਬ ਨੂੰ, ਬੜੇ ਥੋਰੋਬ੍ਰੈਡ ਘੋੜੇ ਤੁਹਾਡੇ ਕੋਲ ਆਏ ਨੇ, ਵੱਡੀ ਜੰਗ ਹੈ, ਇਹਨਾਂ ਨੂੰ ਪੈਰਾਂ ਥੱਲੇ ਮਧੇਲ ਦਾਂਗੇ ਇਹਨਾਂ ਨੂੰ। ਤਾਂ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਤਗੜੇ ਹੋਵੋ, ਕਮੀ ਪੇਸ਼ੀ ਛੱਡੋ ਨਾ। ਇਹਨਾਂ ਨੂੰ ਭੱਜਣ ਦਾ ਤੇ ਕਾਬੂ ਕਰਨ ਦਾ ਤੁਸੀਂ ਸਾਡੇ ਤੱਕ ਰਹਿਣਾ। ਨਾ ਭਗਵੰਤ ਭੱਜੇ ਤੇ ਨਾ ਇਹਨਾਂ 95 ਚੋਂ ਕਿਸੇ ਨੂੰ ਭੱਜਣ ਦਈਏ। ਸਾਡੀ ਇਕਰਾਰਨਾਮਾ ਪੰਜਾਬ ਦੇ ਨਾਲ। ਪੰਜਾਬ ਨੂੰ ਵੀ ਇਸ ਕਾਲੇ ਆ ਜਿਸ ਬਲੈਕ ਹੋਲ ਦੇ ਵਿੱਚ, ਜਿਸ ਖੂਹ ਦੇ ਵਿੱਚ ਪੰਜਾਬ ਡਿੱਗਾ, ਇਹਨੂੰ ਵੀ ਕੋਈ ਤਗੜਾ ਬੰਦਾ, ਕੋਈ ਤਗੜਾ ਬੰਦਾ ਜਿਹਦੇ ਕੋਲ ਐਜੂਕੇਸ਼ਨ ਹੈ, ਜਿਹਦੇ ਕੋਲ ਤਜਰਬਾ ਹੈ, ਜਿਹਨੂੰ ਜਨੂਨ ਹੈ ਪੰਜਾਬ ਨੂੰ ਬਚਾਉਣ ਦਾ, ਉਹੀ ਇਹਦੇ ਚੋਂ ਕੱਢ ਸਕੇਗਾ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਆਪਣੇ ਛੋਟੇ ਵੀਰ ਰਣਦੀਪ ਸਿੰਘ ਨਾਭਾ ਜੀ ਨੂੰ, ਮੈਂ ਇੱਥੇ ਲੱਖਾ ਜੀ ਨੂੰ, ਸਰਦਾਰ ਗੁਰਕੀਰਤ ਸਿੰਘ ਨੂੰ, ਰਾਜਾ ਗਿੱਲ ਜੀ ਨੂੰ, ਤੁਹਾਡੀ ਸਮੁੱਚੀ ਟੀਮ ਨੂੰ ਲੱਖ ਲੱਖ ਮੁਬਾਰਕ ਪੇਸ਼ ਕਰਨਾ ਤੇ ਆਏ ਹੋਏ ਇੱਥੇ ਪੰਡਾਲ ਦੇ ਵਿੱਚ ਆਪਣੇ ਵੀਰਾਂ ਦਾ, ਭੈਣਾਂ ਦਾ ਬਹੁਤ ਬਹੁਤ ਮਸ਼ਕੂਰ ਹਾਂ, ਤੁਸੀਂ ਮੌਕਾ ਦਿੱਤਾ। ਪੰਜਾਬ ਬਾਰੇ ਚਰਚਾ ਅਸੀਂ ਤੁਹਾਡੇ ਨਾਲ ਕਰਦੇ ਰਵਾਂਗੇ। ਗੁਰੂ ਮਹਾਰਾਜ ਸਾਹਿਬ ਨੂੰ ਹਾਜ਼ਰ ਨਾਜ਼ਰ ਕਰਕੇ ਕਹਿੰਦੇ ਆ, ਗੁਰੂ ਮਹਾਰਾਜ ਸਾਹਿਬ ਨੇ ਹਰ ਚੀਜ਼ ਦਿੱਤੀ ਹੈ, ਇੱਜ਼ਤ ਦਿੱਤੀ ਹੈ, ਇਮਾਨ ਦਿੱਤਾ। ਹੁਣ ਪੰਜਾਬ ਦੀ ਜਿਹੜੀ ਇੱਕ ਵਾਰ ਇਕੱਠੇ ਹੋ ਕੇ ਅਸੀਂ ਸਾਰੇ ਪੰਜਾਬ ਨੂੰ ਇੱਕ ਅੱਛੇ ਰਾਹ ਤੇ ਲੈ ਕੇ ਜਾਈਏ। ਸਾਡਾ ਵੀ ਸੁਪਨਾ ਜਿੱਥੇ ਸਰਦਾਰ ਪ੍ਰਤਾਪ ਸਿੰਘ ਛੱਡ ਕੇ ਗਿਆ ਸੀ, ਉੱਥੇ ਹੀ ਪੰਜਾਬ ਇੱਕ ਵਾਰ ਫੇਰ ਪਹੁੰਚੇ।